ਹਾਂਜੀ, ਤਾਂ ਕੀ ਹਾਲ ਚਾਲ ਆ ਸਾਰਿਆਂ ਦਾ? ਤਾਂ ਸੋ ਆਪਾਂ ਵੀਡੀਓ ਕਰ ਲਈ ਸ਼ੁਰੂ, ਤੇ ਹੁਣ ਆਪਾਂ ਮੋਟਰ ਤੱਕ ਚੱਲਦੇ ਆਂ, ਗੱਲਾਂ ਕਰਦੇ ਤੁਰੇ ਚੱਲਾਂਗੇ ਇੱਥੋਂ, ਠੀਕ ਆ। ਤਾਂ ਵੇਖੋ ਤੁਸੀਂ ਗਾਂਹ ਵਾਲੇ ਨਜ਼ਾਰੇ, ਨਾਲੇ ਗੱਲਾਂ ਬਾਤਾਂ ਕਰਦੇ ਆਂ। ਤਾਂ ਆਪਾਂ ਖੇਤ ਆਏ ਸੀਗੇ ਤੇ ਆਲੂ ਇੰਨੇ ਇੰਨੇ ਹੋ ਗਏ ਆ। ਕਈ ਦਿਨ ਹੋ ਗਏ ਮੈਂ ਖੇਤ ਆਇਆ ਨੀਗਾ, 4-5 ਦਿਨ ਹੀ ਲੰਘ ਗਏ ਆ। ਵਧੀਆ ਹਰੇ ਵਾਹੀ ਪੂਰੀ ਐ, ਦੂਰ ਦੂਰ ਤੱਕ ਪਤਾ ਲੱਗਦਾ ਵੀ ਆਲੂ ਹੈਗੇ ਆ, ਠੀਕ ਆ। ਆਹ ਕੁਛ ਜਗ੍ਹਾ ਜਿਹੀ 'ਚ ਰਹਿ ਗਏ ਆ, ਪਤਾ ਨਹੀਂ ਕਾਹਤੋਂ ਆਹ ਰਹਿ ਗਏ, ਜਿਵੇਂ ਆਹ ਹੈਗੇ ਇੱਥੇ ਆਹ ਉੱਗੇ ਨਹੀਂ ਖਣੀ, ਤਾਂ ਇੱਥੇ ਬੀਜ ਮਾੜਾ ਮੂੜਾ ਹੋ ਗਿਆ, ਕੋਈ ਚੱਕਰ ਪੈ ਗਿਆ। ਹੋਰ ਸਾਰੇ ਵਧੀਆ ਵਾ, ਉਹ ਸਾਰੇ ਜਿੱਥੋਂ ਤੱਕ ਨਿਗਾਹ ਵੱਜਦੀ ਆ ਆਪਣੇ ਸਾਰੇ ਵਧੀਆ। ਤੇ ਆਹ ਇੰਨਾ ਏਰੀਆ ਪਤਾ ਨਹੀਂ ਇਹ ਕਾਹਤੋਂ ਆਏ ਆ। ਆਹ ਵੀ ਵੱਟਾਂ ਤੇ ਆਏ ਹੈਗੇ ਆਲੂ, ਆਹ ਵੇ ਜਿੱਥੇ ਹੋਏ ਨਹੀਂ, ਤੇ ਨਹੀਂ ਤਾਂ ਸਾਰੀਆਂ ਵੱਟਾਂ ਉੱਧਰ ਭਰੀਆਂ ਪਈਆਂ, ਜਿਹੜੀਆਂ ਕੋਲੇ ਕੋਲੇ ਵੱਟਾਂ ਉਹ ਨਹੀਂ, ਜਿਵੇਂ ਆਹ ਕੋਲੇ ਵੱਟ ਆ, ਆਹ ਟੇਢੀ ਟੇਢੇ ਲੋਟ ਬਣਾਈਆਂ ਹੋਈਆਂ ਇਹ, ਆਹ ਇੱਧਰ ਨੂੰ ਜਾਂਦੀ ਆ, ਜਿਵੇਂ ਇੱਧਰ ਨੂੰ ਲੰਮੀਆਂ ਤੇ ਸਾਰੀਆਂ ਤੇ ਹੈਗਾ। ਆਹ ਵੀ ਜਿਵੇਂ ਇੱਧਰ ਨੂੰ ਜਾਂਦੀ ਆ ਪਹੀ ਦੇ ਨਾਲ ਨਾਲ, ਇਹਦੇ ਤੇ ਵੀ ਇਹਨਾਂ ਤੇ ਘੱਟ ਆ। ਤੇ ਬਾਕੀ ਇਹ ਥੋੜ੍ਹੇ ਜਿਹੇ ਪਛੇਤੇ ਵੀ ਆ। ਇੱਧਰ ਵੀ ਦੇਖ ਲਓ ਆਲੂ, ਇਹਦੇ 'ਚ ਪਰਾਲੀ ਬਾਹਲੀ ਸੀ, ਮਸਾਂ ਲੋਟ ਵੋਟ ਕੀਤਾ ਵਿਆ। ਵੇਖ ਲਓ ਵਾਹਣ, ਪਰਾਲੀ ਦੀਂਹਦੀ ਹੋਊਗੀ, ਪਤਾ ਲੱਗਦਾ ਵੀ ਪਰਾਲੀ ਹੈਗੀ ਆ, ਪਈ ਆ। ਆਲੂ ਆ ਤੇ ਪਤਾ ਨਹੀਂ ਕਾਹਤੋਂ ਕਿਤੇ ਕਿਤੇ ਨਹੀਂ ਹੋਏ, ਟਾਵੇਂ ਟਾਵੇਂ ਉਹ ਨਿਕਲੇ ਨਹੀਂ, ਕਾਹਤੋਂ ਹੋਇਆ ਇੱਦਾਂ ਰੱਬ ਜਾਣਦਾ। ਆਹ ਵੇ ਇਹਦੇ ਤੇ ਵੀ ਆਏ ਆ, ਪਰ ਇਹ ਪਛੇਤੇ ਕਰਕੇ ਥੋੜ੍ਹੇ ਜਿਹੇ ਇਹ ਲੇਟ ਆ। ਆਹ ਵੇਖ ਲਓ, ਹੁਣ ਤੁਹਾਨੂੰ ਦੂਰ ਤੱਕ ਦੀਂਹਦਾ ਹੋਊਗਾ ਨਾ। ਇੱਧਰ ਵੀ ਦੇਖ ਲਓ, ਇਹ ਆਲੂਆਂ ਨੂੰ ਪਤਾ ਨਹੀਂ ਕੀ ਚੱਕਰ ਆ, ਇਹ ਪਾਣੀ ਪੂਣੀ ਲੱਗਾ ਵਾ ਇਹਨਾਂ ਨੂੰ, ਪਹਿਲਾਂ ਲਾ ਕੇ ਹਟ ਗਏ ਸੀਗੇ, ਇੱਧਰਲਿਆਂ ਨੂੰ ਬਾਅਦ ਚ ਬੰਦ ਕੀਤਾ ਵਾ ਪਾਣੀ, ਕਿਉਂਕਿ ਆਹ ਵੇਖ ਲਓ ਤਾਂ ਆਹ ਖਾਲ ਵੀ ਸੁੱਕਿਆ ਵਾ ਜਿਹ 'ਚ ਤੁਰਿਆ ਜਾਂਦਾ ਮੈਂ, ਪਾਣੀ ਲੱਗਿਆ ਵਾ ਇਹਨਾਂ ਨੂੰ, ਇਹਨਾਂ ਨੂੰ ਵੀ ਪਾਣੀ ਲੱਗਾ ਵਾ ਵੀ ਮਾੜੇ ਜਿਹੇ ਪਛੇਤੇ ਆ। ਆਹ ਵੇ ਆਹ ਵੱਟਾਂ ਤੇ ਵੀ ਹੋਏ ਨਹੀਂ, ਇੱਥੇ ਵੀ ਆਏ ਆ। ਇਹ ਕੀ ਤਕਲੀਫ ਆ ਇਹਨਾਂ ਨੂੰ ਪਤਾ ਨਹੀਂ ਕੀ ਚੱਕਰ। ਤੁਸੀਂ ਦੇਖ ਲੈਂਦੇ ਯਾਨੀ ਕਿ ਤੁਸੀਂ ਦੇਖ ਲਓ, ਆਹ ਵੀਡੀਓ 'ਚ ਤੁਹਾਨੂੰ ਦਿਸੀ ਜਾਂਦੇ ਆ। ਗੁਆਂਢੀਆਂ ਦੀ ਕਣਕ ਆ ਗਈ ਆ ਵੇ, ਕਾਹਤੋਂ ਨਹੀਂ ਹੋਏਗੇ, ਕੀ ਰੀਜਨ ਹੈ ਇਹਦਾ ਪਤਾ ਨਹੀਂ। ਆਹ ਵੇ ਆਹ ਵੀ ਆਈ ਆ, ਲਓ ਆਹ ਲੈ ਵਾਹਵਾ ਵਾਹਵਾ ਥਾਂ ਤੇ ਵੱਟਾਂ ਤੇ ਹੋਏ ਨਹੀਂ ਜਿੱਥੇ ਪਤਾ ਲੱਗਦਾ ਵਾ। ਆਹ ਵੇ ਆਹ ਵੀ ਵੱਟ ਆਏਂ ਅੱਧੀਆਂ ਅੱਧੀਆਂ ਵੱਟਾਂ ਹੀ ਆ, ਅੱਧੀਆਂ ਖਾਲੀ ਹੋਈ ਆ। ਆਹ ਦੇਖ ਲਓ ਨਾਲ ਦੀ ਨਾਲ ਤੁਸੀਂ, ਤੁਹਾਨੂੰ ਦਿਖਦੇ ਹੋਣਗੇ ਫੁੱਟੇ ਵੇ। ਪਰਲੇ ਪਾਸੇ ਉਹਨੂੰ, ਉਰਲੇ ਪਾਸੇ ਵਾਲੇ ਪਾਸੇ ਤਾਂ ਹੈ ਹੀ ਨਹੀਂ। ਆਹ ਵੇਖ ਲਓ ਕੁਛ ਨਿੱਕੇ ਆ, ਜਦੋਂ ਵਾਹਵਾ ਨਿਕਲ ਆਉਣਗੇ ਉਦੋਂ ਪਤਾ ਲੱਗੂ, ਨਿਕਲਦੇ ਹੀ ਆ ਹਜੇ ਕੁਛ ਆਲੂ ਤਾਂ। ਬਾਕੀ ਆ ਆਪਣੀ ਕਣਕ ਆ ਗਈ, ਕਣਕ ਵਧੀਆ ਹੋ ਗਈ ਰੱਬ ਦੀ ਕਿਰਪਾ ਨਾਲ, ਪਾਣੀ ਛੱਡਿਆ ਵਿਆ। ਉਹ ਕਿਆਰੇ ਨੂੰ ਤਾਂ ਪਾਣੀ ਲਾਤਾ ਉਹਨੇ ਵਿਚਾਲੜੇ ਨੂੰ ਜਿੰਦਰ ਨੇ, ਜਾਂ ਥੋੜ੍ਹੀ ਨਿਕਲੀ ਹੋਣੀ ਆ, ਪਰ ਮੈਂ ਦੇਖੀ ਸੀ ਕਣਕ ਤਾਂ ਪ੍ਰੋਪਰ ਨਿਕਲੀ ਆ।
ਬਾਕੀ ਆਪਣੀ ਸਬਜ਼ੀ ਭਾਜੀ ਚੂਹੇ ਖਾ ਗਏ। ਆ ਗਵਾਂਢੀਆਂ ਦੀ ਕਣਕ ਆ ਗਈ ਇੱਧਰ, ਪਰਾਲੀ ਇਕੱਠੀ ਕੀਤੀ ਵੀ ਇੱਧਰ, ਇਕੱਠੀ ਕਰਕੇ ਰੱਖੀ ਵੀ ਆਪਾਂ ਆਲੂਆਂ ਵਾਸਤੇ। ਉਹ ਵਾਹਣ ਨੂੰ ਦੂਜੇ ਨੰਬਰ ਵਾਲੇ ਤੇ ਵੱਟ ਗਿੱਲੀ ਤੁਹਾਨੂੰ ਦੀਂਹਦੀ ਹੋਣੀ ਆ। ਕਣਕ ਵੀ ਹਰੇ ਵਾਹੀ ਉਹਦੇ 'ਚ ਵੱਧ ਦੀਂਹਦੀ ਹੋਣੀ, ਕਿਉਂਕਿ ਵਾਹਣ ਵੀ ਗਿੱਲਾ, ਕਣਕ ਵੀ ਵਧੀਆ ਹੋਈ ਵੀ ਆ। ਹੋਈ ਵੀ ਤਾਂ ਇਹਨਾਂ 'ਚ ਵੀ, ਜਦੋਂ ਪਾਣੀ ਲੱਗ ਗਿਆ ਹੋਰ ਫੁੱਟ ਆਉਣੀ ਆ। ਪਤਾ ਨਹੀਂ ਕਾਹਤੋਂ ਪਾਣੀ ਛੱਡਿਆ ਵਾ ਜਿੰਦਰ ਦਾ। ਮੈਂ ਤਾਂ ਹੁਣ ਆਇਆ ਸੀਗਾ, ਤਿੰਨਾਂ ਚੌਹਾਂ ਦਿਨਾਂ ਬਾਅਦ ਆਇਆ ਸੀਗਾ ਲੁਧਿਆਣਿਓਂ। ਆਹ ਗੁਆਂਢੀ ਦੇ ਇੱਧਰ ਭਾਈ ਕਣਕ ਮਾਰੋ ਮਾਰ ਕਰਦੀ ਆਉਂਦੀ ਆ, ਵਧੀਆ ਚੱਲੋ ਮਿਹਨਤ ਕੀਤੀ ਆ। ਤਾਂ ਬਾਕੀ ਸਬਜ਼ੀ ਆਪਣੀ ਕੁਛ ਨਹੀਂ ਯਾਰ। ਇਹ ਸੀ ਵੀ ਅੱਜ ਮਾਰਿਆ ਸੀ ਖੇਤ ਗੇੜਾ ਸ਼ੇੜਾ। ਮੈਨੂੰ ਆਏਂ ਸੀਗਾ ਚੱਲ ਖੇਤ ਗੇੜਾ ਗੂੜਾ ਕੱਢ ਕੇ ਆਉਂਦੇ ਆ, ਨਾਲੇ ਵੇਹਨੇ ਆ ਕੀ ਮਾਹੌਲ ਚਾਲ ਆ ਉੱਥੇ, ਠੀਕ ਆ। ਬਸ ਆਹੀ ਵੀਡੀਓ ਬਣਾਈ ਆ, ਹੋਰ ਆਪਾਂ ਬਣਾਈ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਇੰਨੀ ਕੁ ਵੀਡੀਓ ਨੂੰ ਲਾਈਕ ਕਰ ਲਓ, ਕਮੈਂਟ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਾਕੀ ਜਿਹੜਾ ਕੋਈ ਵੇਂਹਦਾ ਭਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੇ ਕਿਸੇ ਦਾ ਨਹੀਂ ਕੀਤਾ, ਠੀਕ ਆ, ਤਾਂ ਜ਼ਰੂਰ ਕਰ ਲਿਆ ਕਰੋ। ਮਿਲਦੇ ਆਪਾਂ ਅਗਲੀ ਵੀਡੀਓ 'ਚ।